ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਦੀ ਕਿਰਪਾ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ, ਮੈਂ ਵੀ ਠੀਕ ਠਾਕ। ਅੱਜ ਦੀ ਵੀਡੀਓ ਤਾਂ ਬੜੀ ਕਮਾਲ ਦੀ ਵੀਡੀਓ ਆ ਨਾ, ਮੈਨੂੰ ਸਰਪ੍ਰਾਈਜ਼ ਤੇ ਸਰਪ੍ਰਾਈਜ਼ ਮਿਲਦੇ ਗਏ। ਮੇਰੀ ਬੇਟੀ ਨੇ ਇੱਕ ਦਿਨ ਪਹਿਲਾਂ ਆ ਗਈ, ਮੈਨੂੰ ਲੱਗਿਆ ਸੀ ਉਹਨੇ ਆਉਣਾ ਨਹੀਂ, ਤੇ ਸਾਰੇ ਅਸੀਂ ਇੱਕ ਦਿਨ ਪਹਿਲਾਂ ਕੇਕ ਕੂਕ ਕੱਟਿਆ ਫੈਮਿਲੀ ਨੇ, ਬੱਚਿਆਂ ਨੇ। ਤੇ ਫਿਰ ਬੇਟੀ ਨੇ ਕਿਹਾ ਕਿ ਮੰਮੀ, ਤੈਨੂੰ ਮੈਂ ਲੈ ਕੇ ਜਾਣਾ ਕੌਫੀ ਤੇ, ਤੇ ਚੱਲ ਅਸੀਂ ਕੌਫੀ ਪੀਣ ਚਲੇ ਗਏ। ਉੱਥੇ ਵੀ ਕਿਊ ਲੱਗਾ ਸੀ ਤੇ ਅਸੀਂ ਬਹੁਤ ਕਾਫੀ ਟਾਈਮ ਸਾਨੂੰ ਉੱਥੇ ਲੱਗਿਆ। ਤੇ ਬੇਟੀ ਨੇ ਕਿਹਾ ਕਿ ਮੈਨੂੰ ਲੱਗਾ ਸੀ ਕਿ ਬੇਟੀ ਨੇ ਆਉਣਾ ਨਹੀਂ, ਕਿਉਂਕਿ ਇੱਕ ਦਿਨ ਪਹਿਲਾਂ ਕੇਕ ਲੈ ਕੇ ਆਈ, ਸਾਰਾ ਕੁਝ ਕਰਕੇ ਗਈ, ਗਿਫਟ ਵਗੈਰਾ ਲੈ ਕੇ ਆਈ, ਤੇ ਮੈਂ ਕਿਹਾ ਉਹਨੇ ਆਉਣਾ ਨਹੀਂ। ਤੇ ਇਹ ਕਹਿੰਦੀ, ਨਹੀਂ ਮੰਮੀ, ਤੈਨੂੰ ਮੈਂ ਬਾਹਰ ਕੌਫੀ ਤੇ ਲੈ ਕੇ ਜਾਣਾ ਅੱਜ। ਤੇ ਮੈਂ ਕਿਹਾ ਚਲੋ ਜੀ, ਆਪਣਾ ਵੀ ਡੇ ਬਣ ਗਿਆ, ਆਪਾਂ ਕੌਫੀ ਤੇ ਨਾਲ ਚਲੇ ਗਏ। ਤੇ ਉਹ ਤੋਂ ਬਾਅਦ ਵੀ ਮੈਨੂੰ ਸਰਪ੍ਰਾਈਜ਼, ਕਿਹੜਾ ਵੱਡਾ ਸਰਪ੍ਰਾਈਜ਼ ਮੈਨੂੰ ਇਹਨਾਂ ਨੇ ਦਿੱਤਾ ਕਿ ਮੈਂ ਕਦੇ ਸੋਚਿਆ ਹੀ ਨਹੀਂ ਸੀਗਾ। ਕੌਫੀ ਤੋਂ ਵਾਪਸ ਆਏ ਤਾਂ ਜੀ ਘਰ ਦੇ ਵਿੱਚ ਮੇਰੀ ਫੈਮਿਲੀ ਪੂਰੀ, ਸਾਰੇ ਰਿਸ਼ਤੇਦਾਰ ਘਰੇ ਆਏ ਹੋਏ, ਤੇ ਮੈਂ ਸ਼ੌਕ ਹੋ ਗਈ ਜਦੋਂ ਉਹਨਾਂ ਨੂੰ ਦੇਖਿਆ। ਤੇ ਕੇਕ ਮੇਰੀ ਬੇਟੀ ਨੇ ਬਣਾਇਆ, ਤੇ ਕੇਕ ਦੇਖੋ ਕਿੰਨਾ ਸੋਹਣਾ ਬਣਾ ਕੇ ਲਿਆਈ ਹੈ ਘਰੇ। ਤੇ ਪਰ ਮੈਨੂੰ ਸਮਝ ਨਹੀਂ ਆਈ ਕਿ ਇਹਨਾਂ ਨੇ ਇੰਨਾ ਮੈਥੋਂ ਲੁਕੋ ਕਿਵੇਂ ਰੱਖਿਆ ਸਾਰੀਆਂ ਚੀਜ਼ਾਂ ਦਾ, ਤੇ ਖਾਣੇ ਵੀ ਬਣਾਏ ਆ, ਵੈਸੇ ਲੁਕੋ ਰੱਖਿਆ ਖਾਣਾ, ਮੈਨੂੰ ਕਿਸੇ ਹੋਰ ਦਾ ਕਹਿ ਕੇ ਇਹਨਾਂ ਨੇ ਬਣਾਇਆ। ਤੇ ਚਲੋ ਜੀ, ਹੁਣ ਸਾਡੇ ਗਏ ਰਿਸ਼ਤੇਦਾਰ ਹੋ ਗਏ, ਇੰਜੋਏ ਅਸੀਂ ਬਹੁਤ ਕੀਤਾ ਸਾਰਾ ਦਿਨ। ਹੁਣ ਵੱਜ ਗਏ ਰਾਤ ਦੇ 8, ਤੇ ਹੁਣ ਮੈਂ ਲੱਗੀ ਸੀ ਆਪਣੇ ਗਿਫਟ ਖੋਲ੍ਹਣ। ਮੈਂ ਕਿਹਾ ਹੁਣ ਆਪਾਂ ਗਿਫਟ ਵੀ ਖੋਲ੍ਹ ਲਈਏ, ਕਿਉਂਕਿ ਟਾਇਰਡ ਵੀ ਬਹੁਤ ਆ ਵੈਸੇ ਵੀ, ਜੇ ਖੋਲ੍ਹ ਖੋਲ੍ਹ ਕੇ ਆਪਾਂ ਨੂੰ ਹੁੰਦਾ ਕਿ ਕੀ ਆ, ਕੀ ਆ, ਦੇਖੀਏ ਦੇਖੀਏ। ਗਿਫਟ ਮੇਰੇ ਇੰਨੇ ਬੜੇ ਆ ਗਏ ਤੇ ਮੈਨੂੰ ਸਮਝ ਨਹੀਂ ਆਉਂਦੀ ਸੀ ਕਿ ਕਿਹਦਾ ਮੈਂ thank you ਕਰਾਂ। ਤੇ ਇੰਨੇ ਗਿਫਟ ਤੇ ਇੰਨੇ, ਮੈਨੂੰ ਤਾਂ ਇੰਨਾ ਹੀ ਚਾਅ ਸੀ ਕਿ ਮੇਰੀ ਫੈਮਿਲੀ ਸਾਰੀ ਇੰਨੀ ਇਕੱਠੀ ਹੋਈ। ਮੇਰੀ ਫੈਮਿਲੀ ਜਿਹੜੀ ਹੈਗੀ ਆ ਬਹੁਤ ਦੂਰ ਦੂਰ ਰਹਿੰਦੀ ਆ, ਤੇ ਸਾਰੇ ਇੰਨੇ ਟਾਈਮ ਦੇ ਨਾਲ ਆ ਕੇ ਪਹੁੰਚ ਗਏ ਸਵੇਰੇ ਹੀ। ਤੇ ਆਹ ਗਿਫਟ ਦੇਖ ਲਓ ਜੀ, ਮੈਂ ਮੋਟੇ ਮੋਟੇ ਤੁਹਾਨੂੰ ਗਿਫਟ ਦਿਖਾਉਂਦੇ ਹਾਂ। ਬਾਕੀ ਜਿਹੜੇ ਕੱਲ੍ਹ ਬੱਚੇ ਦੇ ਗਏ ਸੀ, ਉਹ ਬਾਕੀ ਦੇ ਉਹ ਪਿੱਛੇ ਅੱਗੇ ਪਿੱਛੇ ਰਹਿ ਗਏ। ਜਿਹੜੇ ਮੇਰੇ ਕੋਲ ਨੇੜੇ ਨੇੜੇ ਸੀ, ਉਹ ਮੈਂ ਦਿਖਾਉਣ ਲੱਗੀ। ਆਹ ਦੇਖ ਲਓ, ਜਲਦੀ ਜਲਦੀ 'ਚ ਹੁਣ ਇਹ ਮੇਰਾ ਗਿਫਟ ਵੀ ਨਹੀਂ ਖੁੱਲ੍ਹਦਾ ਹੈ ਨਾ, ਕਿ ਕੀ ਆ, ਆਪਾਂ ਖੋਲ੍ਹੀਏ ਇਹਨੂੰ। ਤੇ ਆਹ ਦੇਖੋ ਜੀ, ਇਹਦੇ ਵਿੱਚੋਂ ਦੇਖੀਏ ਹੁਣ ਆਪਾਂ ਕੀ ਕੀ ਨਿਕਲਦਾ। ਲਓ ਜੀ, ਬੈਗ ਦੇਖੋ ਕਿੰਨਾ ਸੋਹਣਾ ਤੇ ਕਲਰ ਵੀ ਕਿੰਨਾ ਸੋਹਣਾ ਨਿਕਲਿਆ ਆ। ਇਹ ਹੈਗੀ ਹੈ ਜੀ ਕੈਂਡਲ, ਇਹ ਹੈਗੇ ਜੀ ਲਿਪਸਟਿਕ ਵਗੈਰਾ, ਤੇ ਆਹ ਹੈਗਾ ਜੀ ਪਾਰਲਰ ਦਾ ਸੈੱਟ। ਇਹ ਹੈਗਾ ਜੀ ਜੰਪਰ, ਬੜਾ ਸੋਹਣਾ, ਦੇਖੋ ਕਿੰਨਾ ਸੋਹਣੀ ਕੋਟੀ ਆ, ਮੋਟੀ ਆ ਬਹੁਤ ਆ। ਤੇ ਮੈਨੂੰ ਸਮਝ ਨਹੀਂ ਸੀ ਆਉਂਦੀ ਇਹਨਾਂ ਦਾ ਮੈਂ thank you ਕਿਵੇਂ ਕਰਾਂ। ਤੇ ਹੁਣ ਜੀ ਇਹ ਸਾਰੇ ਚਲੇ ਗਏ ਸੀ, ਤੇ ਹੁਣ ਆਹ ਦੇਖ ਲਓ ਆਪਣੇ ਘਰੇ ਇਹ ਮੇਰਾ ਸਰਪ੍ਰਾਈਜ਼ ਮੇਰੇ ਲਈ ਪਿਆ ਆ। ਹੁਣ ਸਾਰੇ ਪਾਸੇ ਚੀਜ਼ਾਂ ਖਿਲਰੀਆਂ ਪਈਆਂ ਕਿਤੇ, ਸੌਰੀ, ਉਹ ਦਿਖਦਾ ਨਹੀਂ ਗਾ, ਮੈਨੂੰ ਲੱਗਦਾ ਘੱਟ ਦਿਖਦਾ ਹੈ। ਤੇ ਕਿਸੇ ਪਾਸੇ ਬਲੂਨ ਪਏ ਤੇ ਚੇਅਰਾਂ ਕਿਤੇ ਪਈਆਂ, ਸਮਾਨ ਜੋ ਪਿਆ ਰਾਤ ਦਾ ਆਪਾਂ ਉੱਦਾਂ ਹੀ ਛੱਡ ਕੇ। ਤੇ ਦੋ ਥੋੜ੍ਹੇ ਜਿਹੇ ਮੈਂ ਪਤੀਲਿਆਂ ਦੀ ਸਫਾਈ ਕਰਤੀ, ਤੇ ਬਾਕੀ ਪਤੀਲਿਆਂ ਦਾ ਸਿੰਕ ਤੇ ਸਾਰੇ ਭਾਂਡੇ ਭਰੇ ਪਏ ਆ। ਤੇ ਹੁਣ ਆਪਾਂ ਕਰਾਂਗੇ ਸਵੇਰ ਨੂੰ ਸਫਾਈ ਇਹਨਾਂ ਦੀ। ਤੇ ਮੈਂ ਬਹੁਤ ਹੈਪੀ ਸੀ ਕਿ ਮੇਰੀ ਫੈਮਿਲੀ ਆਈ, ਸਾਰੇ ਪੂਰੇ ਰਿਸ਼ਤੇਦਾਰ ਜਿਹੜੇ ਵੀ ਇਹਨਾਂ ਨੇ ਸੱਦੇ ਸੀ ਬੱਚਿਆਂ ਨੇ। ਪਰ ਮੈਨੂੰ ਇੰਨਾ ਲੱਗਾ ਕਿ ਇਹਨਾਂ ਨੇ ਇੰਨਾ ਮੈਥੋਂ ਲੁਕੋ ਕਿਵੇਂ ਰੱਖਿਆ ਕਿ ਮੰਮੀ ਨੂੰ ਕੁਛ ਵੀ ਨਾ ਪਤਾ ਲੱਗੇ, ਇਹਨਾਂ ਨੇ ਕਿਵੇਂ ਸਾਰਾ ਕੁਛ ਕੀਤਾ। ਮੈਂ ਇਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਪਰਮਾਤਮਾ ਇਸੇ ਤਰ੍ਹਾਂ ਹੀ ਸਾਡਾ ਪਿਆਰ ਬਣਾਈ ਰੱਖੇ। ਅੱਜ ਦਾ ਬਲੌਗ ਇੱਥੇ ਤੱਕ ਹੀ। ਹੋਪ ਲੱਡੂ ਖਾਓ ਤੇ ਇੰਜੋਏ ਕਰੋ। ਸਬਸਕ੍ਰਾਈਬ।